ਬਹੁਤ। ਹਾਂਜੀ, ਕਿਵੇਂ ਹੋ ਸਾਰੇ? ਲੈ ਵੀ ਅੱਜ ਕੀਆ ਦੀ ਕਾਰ ਵਿੱਚ ਬੈਠਣ ਦਾ ਮੌਕਾ ਮਿਲਿਆ। ਕੰਪਨੀ ਦੀ ਕਾਰ ਹੈ, ਜਿੱਦਾਂ ਕੀਆ ਦੀ ਪ੍ਰਮੋਸ਼ਨ ਤੇ ਕਾਰ ਜਿਹੜੀ ਉਹ ਲਾਈ ਹੋਈ ਉਹਨਾਂ ਨੇ, ਤੇ ਮੈਨੂੰ ਕਿਸੇ ਦੇ ਨਾਲ ਬੈਠਣ ਦਾ ਮੌਕਾ ਮਿਲਿਆ ਵਾ। ਵੀ ਇੰਨਾ ਕੁ ਸਿਸਟਮ ਕੀਆ ਨੇ ਅਪਡੇਟ ਕਰਤਾ ਵਾ ਵੀ ਜਿੱਦਾਂ ਤੁਸੀਂ ਇੱਕ ਨਾ ਜਹਾਜ਼ 'ਚ ਬੈਠੇ ਹੁੰਦੇ ਆ, ਮਤਲਬ ਕਹਿ ਸਕਦੇ ਆ ਵੀ ਇੰਨੀ ਵਧੀਆ ਚੀਜ਼ ਅੰਦਰੋਂ ਬਣਾਤੀ ਆ। ਤੇ ਆਹ ਜਿਹੜਾ ਸ਼ੀਸ਼ਾ ਨਾ, ਤੇ ਵੀਡੀਓ ਸ਼ਾਇਦ ਕਲੀਅਰ ਨਾ ਹੋਵੇ, ਇਹ ਪੂਰੀ ਵੀਡੀਓ ਆ। ਉਹ ਦੇਖੋ, ਉਹ ਮੁੜਨਾ ਵਾ ਤੇ ਉਹ ਦੇਖੋ ਕੀ ਜੁਗਾੜ ਆ, ਉਹ ਤੁਹਾਨੂੰ ਉਧਰੋਂ ਦਿਖਾ ਰਿਹਾ ਨਾਲ ਨਾਲ ਜਿਹੜੀ ਤੁਸੀਂ ਸਾਈਡ ਤੇ ਮੁੜਨਾ, ਕਰਵ ਦੀ ਪੂਰੀ ਚੀਜ਼ ਦਿਖਾ ਰਿਹਾ ਵਾ ਤੇ ਕਿੰਨੇ ਦਾ ਜ਼ੋਨ ਆ, ਸਾਰਾ ਕੁਝ ਆ ਦਿਖਾ ਰਿਹਾ। ਕਿੰਨੀ ਜ਼ਬਰਦਸਤ ਚੀਜ਼ ਆ। ਆਟੋਮੈਟਿਕ ਹੁਣ ਕੈਮਰੇ ਨੇ ਜਿਹੜਾ ਸਾਈਡ ਵਾਲਾ ਨੇ ਆਫ ਹੋ ਜਾਣਾ ਜਦੋਂ ਤੁਸੀਂ ਮੇਨ ਰੋਡ ਤੇ ਚੜ੍ਹ ਗਏ। ਦੇਖਿਆ, ਜਦੋਂ ਟਰਨ ਹੋਏ ਆ ਨਾਲ ਦੀ ਨਾਲ ਉਹ ਜਿਹੜਾ ਕੈਮਰਾ ਬੰਦ ਹੋ ਗਿਆ। ਆਹ ਦੇਖੋ, ਆਹ ਜਿਹੜਾ ਸ਼ੀਸ਼ਾ ਵਾ, ਅਸਲ ਵਿੱਚ ਇਹ ਅੱਜ ਮੇਰਾ ਉਂਗਲ ਦੇਖ ਰਹੇ ਆ, ਇਹ ਅਸਲ ਵਿੱਚ ਪ੍ਰੋਪਰ ਵੀਡੀਓ ਚੱਲ ਰਹੀ ਆ। ਲਾਈਵ ਵੀਡੀਓ ਕੈਮਰਾ ਪਿਛਲਾ ਜਿਹੜਾ ਦ੍ਰਿਸ਼, ਉਹ ਜਿਹੜੀ ਪਿੱਛੇ ਗੱਡੀਆਂ ਆ ਰਹੀਆਂ ਉਹ ਦਿਖਾ ਰਿਹਾ ਵਾ। ਦੇਖੋ ਤੁਸੀਂ ਕਿੰਨੀ ਜ਼ਬਰਦਸਤ ਟੈਕਨੋਲੋਜੀ ਆ ਗਈ ਆ। ਇਹ ਕੀਆ ਕਾਰਨੀਵਲ ਜਿਹੜੀ ਆ ਕਾਰ ਆ, ਕਿੰਨੀ ਜ਼ਬਰਦਸਤ ਆ। It's really beautiful. Steering ਬਹੁਤ ਜਿਹੜਾ ਵਾ ਉਹ ਛੋਟਾ ਜਿਹਾ ਪਿਆਰਾ ਜਿਹਾ ਸਪੋਰਟਸ ਆ, ਤੇ ਕਾਰ ਜਿਹੜੀ ਆ ਫੁੱਲੀ ਇਲੈਕਟ੍ਰਿਕ ਆ ਤੇ ਪੈਟਰੋਲ ਆ ਤੇ ਹਾਈਬ੍ਰਿਡ ਕਾਰ ਆ ਇਹ। ਇਸ ਹਾਈਬ੍ਰਿਡ ਇਹ ਹਾਈਬ੍ਰਿਡ ਕਾਰ ਆ। ਲਓ ਹੁਣ ਪਿੱਛੋਂ ਝਾਤੀ ਮਾਰੋ ਜਰਾ, ਦੇਖੋ ਮਗਰ ਜੁਗਾੜ, ਦੋ ਸਨਰੂਫ ਆ, ਇੱਕ ਆ ਤੇ ਇੱਕ ਉਹ ਪਿੱਛੇ ਉੱਪਰ ਛੱਤ ਦੇਖ ਰਹੇ ਤੇ ਫੈਮਿਲੀ ਦੀ ਗੱਡੀ ਆ। ਦੇਖੋ ਕਿੰਨੀ ਜ਼ਬਰਦਸਤ ਯਾਰ, ਕੀਆ ਵਾਲਿਆਂ ਨੇ ਧੱਕ ਪਾਈ ਪਈ ਆ। ਆਹ ਦੇਖੋ ਸੀਟਾਂ ਤਿੰਨ ਪਿੱਛੇ, ਦੋ, ਪੰਜ, ਦੋ, ਸੱਤ, ਸੈਵਨ ਸੀਟਰ ਆ, ਪਰ ਦੇਖੋ ਤੁਸੀਂ ਸਪੇਸ ਦੇਖੋ ਕਿੰਨੀ ਜ਼ਬਰਦਸਤ ਆ। ਆਹ ਦੇਖੋ ਯਾਰ, ਕੰਟਰੋਲ ਲੱਗੇ ਹੋਏ ਜਿਹੜੇ ਆ ਆਪਣੇ ਏਅਰਕੌਨ ਦੇ, ਹੀਟ ਦੇ, ਉੱਪਰ ਲਾਈਟਾਂ ਦਾ ਸਿਸਟਮ ਇੰਨਾ ਜ਼ਬਰਦਸਤ ਹੈ, ਰਹੇ ਰੱਬ ਦਾ ਨਾਂ, ਕਿਆ ਜ਼ਬਰਦਸਤ ਟੈਕਨੋਲੋਜੀ ਬਣਾਈ ਵੀ ਕੀਆ ਨੇ। ਪਹਿਲੀ ਵਾਰੀ ਬੈਠਾ ਮੈਂ ਕੀਆ ਦੀ ਗੱਡੀ 'ਚ, ਪਰ ਸੋਚ ਹੀ ਬਦਲ ਕੇ ਰੱਖਤੀ ਕੀਆ ਪ੍ਰਤੀ। ਇਹ ਅੰਦਰਲਾ ਦ੍ਰਿਸ਼ ਆ, ਦੇਖ ਲਓ ਕਿੰਨੀ ਜ਼ਬਰਦਸਤ ਚੀਜ਼ ਬਣਾਤੀ ਕੀਆ ਨੇ। ਟੈਕਨੋਲੋਜੀ ਇੰਨੀ ਸਿਰਾ ਹੋ ਚੁੱਕੀ ਆ ਵੀ ਕੋਈ ਰਹੇ ਰੱਬ ਦਾ ਨਾਮ ਆ। ਬਹੁਤ ਜ਼ਿਆਦਾ ਫੰਕਸ਼ਨ ਜਿਹੜੇ ਆਟੋਮੈਟਿਕ ਇਹਦੇ ਵਿੱਚ। ਆਹ ਦੇਖੋ ਮੂਹਰੇ ਸਾਰਾ ਸਵਾਦ ਆ ਗਿਆ ਵੀ ਕੀਆ ਦੀ ਗੱਡੀ ਦੇਖ ਕੇ।
ਬਹੁਤ ਸਪੇਸ ਆ, ਬਹੁਤ ਜ਼ਿਆਦਾ ਸਪੇਸ ਆ। Thank you video watch ਕਰਨ ਲਈ। ਕੀਆ ਕਾਰਨੀਵਲ ਨਾਮ ਆ ਇਹਦਾ। Thank you.